ਮੈਂ ਬਚਿੱਤਰ ਸਿੰਘ ਕੋਟਲਾ, ਸੂਬਾ ਪ੍ਰਧਾਨ, ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਪੰਜਾਬ ਤੋਂ। ਅੱਜ ਜਿਹੜਾ ਸਾਡਾ ਮਕਸਦ ਸੀਗਾ, ਜਿਹੜੀ ਹੋ ਰਹੀ ਝੋਨੇ ਦੇ ਵਿੱਚ ਜ਼ਿਮੀਂਦਾਰ ਦੀ ਲੁੱਟ, ਉਹਦੇ ਸਬੰਧ ਵਿੱਚ ਇੱਕ ਜਿਹੜਾ ਨਕਲੀ ਦੁੱਧ ਬਾਜ਼ਾਰਾਂ ਦੇ ਵਿੱਚ ਆਮ ਸ਼ਰੇਆਮ ਵਿਕ ਰਿਹਾ ਉਹਦਾ, ਤੇ ਔਰ ਤੀਜਾ ਸਾਡੀ ਮੰਗ ਸੀਗੀ ਜਿਹੜਾ ਗੈਸ ਸਿਲੰਡਰ ਦੋ ਤੋਂ ਤਿੰਨ ਕਿਲੋ ਘੱਟ ਖਪਤਕਾਰ ਨੂੰ ਦਿੱਤਾ ਜਾ ਰਿਹਾ, ਡਿਲੀਵਰੀ ਮੈਨ ਗੈਸ ਕੱਢ ਰਹੇ ਨੇ। ਪਿਛਲੇ ਦਿਨੀਂ ਤੁਸੀਂ ਵੇਖ ਰਹੇ ਹੋ, ਵਾਧੂ ਵੀਡੀਓ ਸਾਡੀਆਂ ਵਾਇਰਲ ਹੋਈਆਂ, ਸਿਲੰਡਰ ਥਾਂ ਥਾਂ ਤੇ ਅਸੀਂ ਤੋਲੇ ਸੀਗੇ ਔਰ ਨਾ ਠੋਸ ਕਾਰਵਾਈ ਕਰਨ ਦੇ ਮਸਲੇ ਵਿੱਚ ਅੱਜ ਜਿਹੜੀ ਸਾਡੀ ਆ ਜਥੇਬੰਦੀ ਉਹ ਇੱਕ ਤੁਰੰਤ ਮੀਟਿੰਗ ਕਰਕੇ ਹਟੀ ਆ। ਔਰ ਉਹਦੇ ਸਬੰਧ ਦੇ ਵਿੱਚ ਜਿਵੇਂ ਪਿਛਲੇ ਦਿਨਾਂ ਦੇ ਉੱਤੋਂ ਇੱਕ ਆੜ੍ਹਤੀਏ ਨੇ ਫੈਸਲਾ ਲਿਆ ਸੀਗਾ ਵੀ ਮੰਡੀਆਂ ਬੁੱਧਵਾਰ ਜਿਹੜੀ ਛੁੱਟੀ ਕੀਤੀ ਜਾਂਦੀ ਆ, ਉਹ ਵੀ ਇੱਕ ਗਲਤ ਗੱਲ ਹੈ, ਕਿਉਂਕਿ ਜਦੋਂ ਇੱਕ ਦਿਨ ਮੰਡੀ ਬੰਦ ਹੋ ਜੇ, ਅਗਲੇ ਦਿਨ ਰਸ਼ ਪੈ ਜਾਂਦਾ ਔਰ ਰਸ਼ ਪੈਣ ਦੇ ਨਾਲ ਜ਼ਿਮੀਂਦਾਰ ਦਾ ਜਿਹੜਾ ਦੋ ਤਿੰਨ ਸੌ ਰੁਪਈਆ ਭਾਅ ਉਹ ਇੱਕ ਕੁਇੰਟਲ ਮਗਰ ਫਰਕ ਪੈ ਜਾਂਦਾ ਔਰ ਉਹਦੇ ਨਾਲ ਜਿਹੜਾ ਭਾਅ ਅਪ ਨਹੀਂ ਜਾਂਦਾ, ਡਾਊਨ ਹੋ ਜਾਂਦਾ। ਹੁਣ ਵੇਖੋ ਤੁਸੀਂ ਅੱਜ ਕਿੰਨੇ ਦਿਨ ਹੋ ਗਏ, ਹਫਤਾ ਹੋ ਚੱਲਿਆ ਇਹਨਾਂ ਨੂੰ ਮੰਡੀਆਂ ਦੇ ਵਿੱਚ ਹੜਤਾਲ ਕੀਤੀ ਨੂੰ। ਦੋ ਦਿਨ ਉਤਰਾ ਛੁੱਟੀਆਂ ਗਈਆਂ, ਮੁੜ ਕੇ ਇਹਨਾਂ ਹੜਤਾਲ ਕਰ ਦਿੱਤੀ ਆ। ਹੜਤਾਲ ਦਾ ਮਕਸਦ ਕੀ ਆ? ਇਹ ਇਹ ਸਿਰਫ ਜ਼ਿਮੀਂਦਾਰ ਦੀ ਲੁੱਟ ਕਰਨਾ ਆ, ਹੋਰ ਕੋਈ ਐਡਾ ਐਡਾ ਵੱਡਾ ਮਕਸਦ ਨਹੀਂ ਹੈਗਾ। ਕਿਉਂਕਿ ਜੇ ਸਰਕਾਰਾਂ ਨਾਲ ਗੱਲ ਇਹਨਾਂ ਦੀ, ਇਹ ਇੱਕ ਮਹੀਨਾ ਜਾਂ ਦੋ ਮਹੀਨੇ ਪਹਿਲਾਂ ਕਰਦੇ ਜਾਂ ਦੋ ਮਹੀਨੇ ਬਾਅਦ ਕਰਦੇ ਵੀ ਅਸੀਂ ਮਾਲ ਨਹੀਂ ਵੇਚਣਾ, ਅਸੀਂ ਮਾਲ ਨਹੀਂ ਚੁੱਕਣਾ, ਕਿਉਂਕਿ ਗੌਰਮੈਂਟ ਨੇ ਇਹਨਾਂ ਮਾਲ ਦੇ ਉੱਤੇ ਹੜਤਾਲ ਕੀਤੀ, ਗੌਰਮੈਂਟ ਦਾ ਮਾਲ ਖਰੀਦ ਕੇ ਇਹਨਾਂ ਦੇ ਸ਼ੈਲਰਾਂ 'ਚ ਲੱਗ ਜਾਣਾ, ਨਾ ਵੇਚਦੇ ਗੌਰਮੈਂਟ ਨੂੰ ਹੜਤਾਲ ਕਰ ਲੈਂਦੇ ਵੀ ਸ਼ੈਲਰਾਂ 'ਚ ਕੰਮ ਨਹੀਂ ਕਰਨਾ। ਲੇਕਿਨ ਜ਼ਿਮੀਂਦਾਰ ਦਾ ਨੁਕਸਾਨ ਜਿਹੜਾ ਹੋ ਰਿਹਾ ਉਹ ਬਾਸਮਤੀ ਕਿਸਮ ਤੇ ਹੋ ਰਿਹਾ। ਬਾਸਮਤੀ ਕਿਸਮ ਦਾ ਜਿਹੜਾ ਉਹ ਭਾਅ ਆ ਪਿਛਲੇ ਸਾਲ ਨਾਲੋਂ ਇਸ ਸਾਲ ਚੌਦਾਂ ਤੋਂ ਪੰਦਰਾਂ ਸੌ ਰੁਪਈਆ ਡਾਊਨ ਚਲੇਗਾ। ਚੌਦਾਂ ਪੰਦਰਾਂ ਸੌ ਰੁਪਈਆ ਭਾਅ ਡਾਊਨ ਹੋਣ ਦੇ ਨਾਲ ਜ਼ਿਮੀਂਦਾਰ ਦਾ ਪੱਚੀ ਤੋਂ ਤੀਹ ਹਜ਼ਾਰ ਰੁਪਈਆ ਪ੍ਰਤੀ ਏਕੜ ਦਾ ਨੁਕਸਾਨ ਹੋ ਗਿਆ। ਉਹ ਨੁਕਸਾਨ ਦਾ ਭਰਪਾਈ ਕੌਣ ਕਰੂਗਾ? ਉਹਦੇ ਜ਼ਿੰਮੇਵਾਰ ਜਿਹੜੇ ਆ ਉਹ ਆੜ੍ਹਤੀਏ ਨੇ ਔਰ ਜਿਹੜੇ ਸ਼ੈਲਰਾਂ ਵਾਲੇ ਨੇ ਉਹ ਆ। ਉਹਨਾਂ ਦੇ ਸਬੰਧ ਦੇ ਵਿੱਚ ਅੱਜ ਜਿਹੜੇ ਮੀਟਿੰਗ ਕਰਕੇ ਅਸੀਂ ਇੱਕ ਸ਼ਨੀਵਾਰ ਨੂੰ ਭੰਡਾਰੀ ਪੁਲ ਘੇਰਨ ਦਾ ਐਲਾਨ ਕੀਤਾ, ਉੱਤੇ ਧਰਨਾ ਲਾਵਾਂਗੇ। ਜਦ ਤੱਕ ਮੰਡੀ ਨਹੀਂ ਚੱਲਦੀ ਤਦ ਤੱਕ ਅਸੀਂ ਉਹ ਜਿਹੜਾ ਸੰਘਰਸ਼ ਕਰਾਂਗੇ। ਔਰ ਕੁਝ ਆੜ੍ਹਤੀਆਂ ਨੇ ਜਿਵੇਂ ਇਹਨਾਂ ਨੇ ਸਿਕਿਉਰਿਟੀ ਤੌਰ ਦੇ ਉੱਤੇ ਚੈੱਕ ਔਰ ਐਫੀਡੇਵਿਟ ਲਏ ਹੁੰਦੇ ਆ, ਉਹਨਾਂ ਨੂੰ ਗਲਤ ਇਸਤੇਮਾਲ ਕੀਤਾ। ਇੱਕ ਜ਼ਿਮੀਂਦਾਰ ਸੀ ਸਾਡਾ ਬਰਾੜਾਂ ਦਾ, ਉਹਦੇ ਚੈੱਕ ਨੂੰ ਵੀ ਇਹਨਾਂ ਗਲਤ ਇਸਤੇਮਾਲ ਕੀਤਾ। ਉਹ ਸਾਰੇ ਜਿਹੜੇ ਹਿਸਾਬ ਕਿਤਾਬ ਉੱਥੇ ਏਡੀਸੀ ਦੇ ਧਿਆਨ 'ਚ ਲਿਆ ਕੇ ਔਰ ਉਸ ਆੜ੍ਹਤੀ ਦੇ ਜੋ ਬਣਦੀ ਕਾਨੂੰਨੀ ਕਾਰਵਾਈ ਉਹ ਵੀ ਕਰਵਾਈ ਜਾਏਗੀ। ਇਸ ਕਰਕੇ ਇਹ ਸਾਰੇ ਜਿਹੜੇ ਸਾਡੇ ਅੱਜ ਦੇ ਮਸਲੇ ਸੀ, ਉਹਨਾਂ ਵਿੱਚ ਸ਼ਨੀਵਾਰ ਸਵੇਰੇ ਦਸ ਵਜੇ ਭੰਡਾਰੀ ਪੁਲ ਬੰਦ ਕਰਨ ਦਾ ਜਿਹੜਾ ਅਸੀਂ ਫੈਸਲਾ ਅੱਜ ਲਿਆ ਆ।
ਹਾਂਜੀ, ਡੀਏਪੀ ਖਾਦ ਨਹੀਂ ਮਿਲੀ, ਉਹਦੇ ਬਾਰੇ ਕੀ ਕਹਿਣਾ?
ਡੀਏਪੀ ਖਾਦ ਦੀ ਜਿਹੜੀ ਲੁੱਟ ਆ ਉਹ ਤੁਹਾਨੂੰ ਵੀ ਪਤਾ, ਹਰ ਸਾਲ ਦੁਕਾਨਦਾਰ ਕਰਦੇ ਨੇ ਔਰ ਐਮਐਲਏ, ਮੰਤਰੀ, ਸਰਕਾਰ ਦੇ ਜਿਹੜੇ ਰਲੀ ਮਿਲੀ ਭੁਗਤ ਹੁੰਦੀ ਆ, ਉਹ ਕਰਦੇ ਨੇ। ਡੀਏਪੀ ਐਤਕਾਂ ਵੀ ਬਹੁਤ ਡੁਪਲੀਕੇਟ ਆ ਗਈ ਆ, ਪਰ ਉਹਦੇ ਤੇ ਕੋਈ ਐਮਐਲਏ, ਕੋਈ ਐਮਪੀ ਨਹੀਂ ਬੋਲਿਆ। ਇਸ ਕਰਕੇ ਉਹਦਾ ਮੁੱਦਾ ਜਿਹੜਾ ਅਸੀਂ ਨਾਲ ਲੈ ਕੇ ਚੱਲਾਂਗੇ, ਕਿਉਂਕਿ ਉਹ ਜਿਹੜਾ ਜ਼ਿਮੀਂਦਾਰ ਨਾਲ ਸੰਬੰਧਿਤ ਇੱਕ ਢਾਂਚਾ ਹੈ, ਡੀਏਪੀ ਹੋ ਗਈ, ਜਿਵੇਂ ਯੂਰੀਆ ਦਸ ਵੀਹ ਰੁਪਏ ਹਰ ਦੁਕਾਨਦਾਰ ਮਹਿੰਗਾ ਵੇਚਦਾ, ਉਹਦੀ ਵੀ ਜਿਹੜੀ ਗੱਲ ਆ ਉਹ ਵਿੱਚ ਰੱਖੀ ਜਾਏਗੀ। ਮੰਗ ਅਹਿਮ ਮੰਗ ਹੈ, ਕਿਉਂਕਿ ਡੀਸੀ ਦੇ ਨਾਲ ਜਿਹੜੇ ਫੈਸਲੇ ਹੋਣਗੇ ਡੀਸੀ ਦੇ ਧਿਆਨ 'ਚ ਲਿਆ ਕੇ ਹੋਣਗੇ ਔਰ ਸਰਕਾਰ ਕੋਲ ਇਹਨਾਂ ਸਾਰੀਆਂ ਚੀਜ਼ਾਂ ਦੀ ਮੰਗ ਕੀਤੀ ਜਾਊਗੀ। ਜਿਹੜੀ ਡੀਏਪੀ ਆਈ ਆ ਉਹ ਵੀ ਤੁਰੰਤ ਗੋਦਾਮਾਂ ਦੇ ਵਿੱਚੋਂ ਬਿੱਲਾਂ ਦੇ ਮੁਤਾਬਕ ਕਢਾ ਕੇ ਵੰਡਾਈ ਜਾਵੇ ਔਰ ਜਿਹੜੀ ਪਿੱਛੋਂ ਨਹੀਂ ਆਈ, ਘੱਟ ਆਈ ਆ, ਔਰ ਪਿੱਛੋਂ ਕੋਟਾ ਪੂਰਾ ਕਰਕੇ ਜ਼ਿਮੀਂਦਾਰਾਂ ਨੂੰ ਹੁਣ ਸੀਜ਼ਨ ਦੇ ਵਿੱਚ ਦਿੱਤਾ ਜਾਵੇ। ਕਿਸੇ ਨੇ ਮਟਰ ਲਾਉਣੇ ਆ, ਕਿਸੇ ਨੇ ਮੱਕੀ ਬੀਜਣੀ, ਕਿਸੇ ਨੇ ਆਲੂ ਲਾਉਣੇ ਆ ਔਰ ਕਈਆਂ ਨੇ ਕਣਕ ਬੀਜਣੀ ਆ। ਹਰ ਇੱਕ ਨੂੰ ਜਿਹੜਾ ਉਹ ਡੀਏਪੀ ਦੀ ਲੋੜ ਆ ਉਹ ਪੂਰੀ ਕੀਤੀ ਜਾਵੇ। ਇਹ ਮੁੱਖ ਜਿਹੜਾ ਮਸਲਾ ਦੇ ਵਿੱਚ ਆ, ਕਿਉਂਕਿ ਜ਼ਿਮੀਂਦਾਰਾਂ ਨਾਲ ਜਿੰਨੇ ਵੀ ਸੰਬੰਧਿਤ, ਖੇਤੀ ਸੰਬੰਧਿਤ ਔਰ ਚੁੱਲ੍ਹੇ ਦੇ ਨਾਲ ਸੰਬੰਧਿਤ ਜਿਹੜੇ ਸਾਡੇ ਨਾਲ ਗੈਸ, ਦੁੱਧ, ਸਾਰਿਆਂ ਮਸਲਿਆਂ ਦੇ ਉੱਤੇ ਜਿਹੜਾ ਅਸੀਂ ਉਹ ਸ਼ਨੀਵਾਰ ਧਰਨਾ ਲਾ ਰਹੇ, ਉਹਦੇ 'ਚ ਸਾਰੇ ਮਸਲੇ ਪਾਏ ਜਾਣਗੇ। ਸਿਟੀ ਦੇ ਵਿੱਚ ਪ੍ਰਸ਼ਾਸਨ ਨੇ ਵੀ ਪੱਬਾਂ ਭਾਰ ਹੋਣਾ ਜੇ ਤੇ ਆਪਾਂ ਨੂੰ ਵੀ ਹੋਣਾ ਪੈਣਾ, ਤੇ ਪਿੰਡਾਂ 'ਚ ਜ਼ੋਰ ਵੀ ਆਪਾਂ ਨੂੰ ਪੱਬਾਂ ਭਾਰ ਹੋ ਕੇ ਲਾਉਣਾ ਪੈਣਾ। ਜੇ ਆਪਾਂ ਆਪਣੀਆਂ ਫਸਲਾਂ ਵੇਚਣੀਆਂ ਚਾਹੁੰਦੇ ਆ, ਜੇ ਆਪਾਂ ਆਪਣੀਆਂ ਨਸਲਾਂ ਬਚਾਉਣੀਆਂ ਚਾਹੁੰਦੇ, ਕਿਉਂਕਿ ਜੇ ਸਾਡੇ ਕੋਲ ਜਾਇਦਾਦ ਹੋਊਗੀ ਸਾਡੇ ਬੱਚੇ ਬਾਹਰ ਨਹੀਂ ਜਾਣਗੇ। ਜਿਹੜੇ ਬੱਚੇ ਅੱਜ ਬਾਹਰ ਚਲੇ ਗਏ, ਮੈਂ ਅੱਗੇ ਵੀ ਤੁਹਾਨੂੰ ਕਈ ਵਾਰੀ ਕਿਹਾ ਕਿ ਜਿੰਨਾ ਪਰਿਵਾਰਾਂ ਨੇ ਸਾਡੇ ਨੇ ਕਨਵੈਂਟ ਸਕੂਲਾਂ 'ਚ ਬੱਚੇ ਪਾਤੇ ਨਾ, ਉਹ ਸਿੱਖੀ ਤੋਂ ਟੁੱਟ ਗਿਆ, ਉਹ ਸਾਡੀ ਨਸਲ 'ਚੋਂ ਬਾਹਰ ਚਲੇ ਜਾਣੇ। ਪਰ ਜਿਹੜੇ ਸਾਡੇ ਬੱਚੇ ਅੱਜ ਬਾਹਰ ਜਾ ਕੇ ਪੈਦਾ ਹੋ ਗਏ ਜਾਂ ਬੱਚੇ ਇੱਥੋਂ ਜੰਮਦੇ ਬਾਹਰ ਚਲੇ ਗਏ, ਉਹਨਾਂ ਦੇ ਬੱਚਿਆਂ ਨੇ ਸਾਡੇ ਗੁਰੂਆਂ ਦਾ ਇਤਿਹਾਸ ਨਹੀਂ ਪੜ੍ਹਨਾ, ਉਹਨਾਂ ਬੱਚਿਆਂ ਨੇ ਪੰਜਾਬੀ ਨਹੀਂ ਪੜ੍ਹਨੀ, ਉਹਨਾਂ ਨੂੰ ਊੜਾ ਐੜਾ ਨਹੀਂ ਆਉਣਾ। ਜਿਹਨੂੰ ਊੜਾ ਐੜਾ ਨਹੀਂ ਆਉਣਾ ਉਹਨੇ ਪੰਜਾਬ ਦੇ ਸਿੱਖ ਇਤਿਹਾਸ ਬਾਰੇ ਕੋਈ ਨੌਲੇਜ ਨਹੀਂ ਲੈਣੀ। ਇਸ ਕਰਕੇ ਮੇਰੇ ਵੀਰੋ, ਆਪਾਂ ਨੂੰ ਇਹ ਆਪਣੀ ਨਸਲ ਬਚਾਉਣ ਦੀ ਖਾਤਰ ਆਪਾਂ ਨੂੰ ਲੜਾਈ ਲੜ ਕੇ ਆਪਣੇ ਬੱਚਿਆਂ ਨੂੰ ਜਾਗਰੂਕਤਾ ਕਰਕੇ ਔਰ ਆਪਣੇ ਬੱਚਿਆਂ ਨੂੰ ਰੁਜ਼ਗਾਰ ਪੰਜਾਬ 'ਚ ਵੱਧ ਤੋਂ ਵੱਧ ਦੇਣਾ ਪਊ। ਰੁਜ਼ਗਾਰ ਦੇਣ ਵਾਸਤੇ ਸਾਨੂੰ ਇਹ ਧਰਨੇ ਸੰਘਰਸ਼ ਇਹ ਕਰਨੇ ਪੈਣੇ ਆ, ਉੱਠ ਕੇ ਜਾਗਰੂਕਤਾ ਆਪਾਂ ਨੂੰ ਹਾਸਲ ਕਰਨੀ ਪੈਣੀ ਆ। ਇਹ ਕਰਕੇ ਮੇਰੇ ਵੀਰ ਤਗੜੇ ਹੋ ਕੇ ਸ਼ਨੀਵਾਰ ਦਸ ਵਜੇ ਆਪਾਂ ਬੌਲੀ ਅੱਡੇ ਦੇ ਵਿੱਚ ਇਕੱਠ ਕਰਕੇ ਉੱਥੋਂ ਤੁਰਾਂਗੇ। ਜਿਹੜੇ ਮੇਰੇ ਵੀ ਪਿੰਡ ਪਰਲੇ ਬੰਨੇ ਮੀਰਾਕੋਟ ਵਾਲੇ ਆ, ਉਹ ਵੀ ਉਸੇ ਹਿਸਾਬ ਨਾਲ ਤਿਆਰੀ ਕਰਨਗੇ, ਅਸੀਂ ਉਸ ਤਰੀਕੇ ਨਾਲ ਆ ਜਾਂਗੇ, ਕਿਉਂਕਿ ਉਹਨਾਂ ਨੂੰ ਆਉਣਾ ਔਖਾ, ਇੱਧਰ ਨੂੰ ਪਰਾਂ ਰਹਿ ਜਾਣਗੇ। ਜਿਹੜੇ ਪਰਲੇ ਆਪਣੇ ਪਿੰਡ ਹੋਣਗੇ ਉਹ ਵੀ ਆਪਣੇ ਉਸ ਹਿਸਾਬ ਨਾਲ ਤਿਆਰੀ ਕਰਨਗੇ ਕਿ ਸ਼ਨੀਵਾਰ ਦਸ ਵਜੇ ਆਪਾਂ ਤਿਆਰੀ ਕਰਕੇ ਬੌਲੀ ਅੱਡੇ ਤੋਂ ਤੁਰਨਾ ਆ ਔਰ ਤੁਰ ਕੇ ਉਸ ਆਪਾਂ ਭੰਡਾਰੀ ਪੁਲ ਦੇ ਉੱਤੇ ਜਾਮ ਲਾਉਣਾ। ਤੇ ਗੱਦੇ ਮੇਰੇ ਵੀ ਸਾਰੇ ਜਿਹੜੇ ਟਰਾਲੀਆਂ 'ਚ ਲੈ ਕੇ ਆਓ, ਰਾਤ ਲੱਗ ਸਕਦੀ ਜੇ, ਜੇ ਰਾਤ ਨੂੰ ਸੌਣਾ ਪਿਆ ਮੁੜ ਕੇ ਆਪਾਂ ਨੂੰ ਪ੍ਰਬੰਧ ਪੈਰ ਤੇ ਕਰਨਾ ਪਊ। ਬਾਕੀ ਪ੍ਰਸ਼ਾਦੇ ਹਰ ਪਿੰਡ ਆਪਦੇ ਆਪਦੇ ਇੱਕ ਟਾਈਮ ਜੋਗੇ ਲੈ ਕੇ ਆਉਣ, ਦੂਜੇ ਟਾਈਮ ਦਾ ਜਿਹੜਾ ਪ੍ਰਬੰਧ ਹੈ ਉਹ ਸ਼ਾਮ ਨੂੰ ਫਿਰ ਆਪਾਂ ਕਿਤੇ ਨਾ ਕਿਤੇ ਲੋਹ ਤਾਵਾਂਗੇ। ਹੋ ਸਕਦਾ ਆਪਾਂ ਉੱਥੇ ਹੀ ਬੀਬੀਆਂ ਛੱਡ ਕੇ ਆਪਣਾ ਲੰਗਰ ਦਾ ਪ੍ਰਬੰਧ ਕਰੀਏ ਰਾਤ ਦੇ ਦਾ। ਦੁਪਹਿਰ ਦਾ ਜਿਹੜਾ ਪ੍ਰਸ਼ਾਦਾ ਉਹ ਸਾਰੇ ਮੇਰੇ ਵੀਰ ਆਪਦਾ ਆਪਦਾ ਜ਼ਰੂਰ ਲੈ ਕੇ ਆਇਓ। ਬਾਕੀ ਜਿਹੜੀ ਬੇਨਤੀ ਤੁਹਾਨੂੰ ਵਿਦੇਸ਼ੋਂ ਨੇ ਕੀਤੀ ਆ ਫੰਡ ਦੀ, ਉਹ ਪੱਚੀ।